ਬਾਪੂ ਬਘੇਲ ਸਿੰਘ, ਪਿੰਡ ਦੀਪ ਸਿੰਘ ਵਾਲਾ। ਅੱਜ ਬਾਪੂ ਦੇ ਆੜੀ, ਅੱਜ ਬਾਪੂ ਦੇ ਪਿੰਡ ਦੇ ਬਜ਼ੁਰਗ ਬਾਪੂ ਨੂੰ ਮਿਲਣ ਆਏ ਨੇ। ਇੱਕ ਐਡਾ ਕੱਦ ਕਾਠ ਬਾਪੂ, ਤਕੜਾ ਸਰੀਰ, ਦੋਨੇ ਅੱਖਾਂ ਤੋਂ ਬਲਾਈਂਡ ਹੋ ਗਿਆ। ਸੜਕ ਦੇ ਕਿਨਾਰੇ ਤੇ ਪਿਆ, ਲੋਕ ਦੇਖਣ ਵਾਲੇ ਦੇਖ ਦੇਖ ਲੰਘੀ ਜਾਂਦੇ ਆ। ਅੱਜ ਦਿਖਣ ਲੱਗ ਗਿਆ। ਦੇਖੋ, ਬਾਪੂ ਦੀਆਂ ਦੋਨੋਂ ਅੱਖਾਂ ਦੀ ਸਰਜਰੀ ਹੋ ਗਈ ਸੀ, ਦੋਨੋਂ ਅੱਖਾਂ ਤੋਂ ਦਿਖਣ ਲੱਗ ਗਿਆ ਬਾਪੂ। ਜਦੋਂ ਤੁਹਾਡੇ ਨਗਰ ਦਾ ਕੋਈ ਬੰਦਾ, ਕੋਈ ਬੇਬੇ ਆ, ਕੋਈ ਬਾਪੂ ਆ ਸਾਡੇ ਕੋਲੇ, ਕੋਈ ਵੀਰ ਆ, ਕੋਈ ਬੱਚਾ, ਜੇ ਤੁਸੀਂ ਉਹਨਾਂ ਨੂੰ ਥੋੜਾ ਮਿਲਣ ਆਓਗੇ ਨਾ, ਹੌਸਲਾ ਹੋ ਜਾਂਦਾ। ਜੇ ਉਹਨਾਂ ਦੇ ਆਪਣੇ ਨਹੀਂ ਆ ਰਹੇ, ਤੁਸੀਂ ਹੀ ਆਪਣੇ ਬਣ ਕੇ ਆ ਜਾਇਆ ਕਰੋ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਬਘੇਲ ਸਿੰਘ, ਪਿੰਡ ਦੀਪ ਸਿੰਘ ਵਾਲਾ ਤੇ ਫਰੀਦਕੋਟ ਜ਼ਿਲ੍ਹਾ। ਅੱਜ ਬਾਪੂ ਦੇ ਆੜੀ, ਅੱਜ ਬਾਪੂ ਦੇ ਪਿੰਡ ਦੇ ਬਜ਼ੁਰਗ ਬਾਪੂ ਨੂੰ ਮਿਲਣ ਆਏ ਨੇ। ਹਾਲਾਂਕਿ ਬਾਪੂ ਬਾਹਲਾ ਪਿੰਡ ਤਾਂ ਰਹਿੰਦਾ ਨਹੀਂ ਸੀ ਨਾ ਇਹ ਬਾਹਲਾ, ਤੇ ਇਹ ਟਿੱਲੇ ਤੇ ਰਹਿੰਦਾ ਸੀ ਬਾਪੂ।
ਸਾਰੇ ਕੋਲ।
ਪਰ ਜਦੋਂ ਬਾਪੂ ਸਾਡੇ ਕੋਲ ਆਇਆ ਸੀ, ਬਾਪੂ ਅੱਖਾਂ ਤੋਂ ਅੰਨਾ ਸੀਗਾ, ਦਿਖਦਾ ਨਹੀਂ ਸੀ ਬਾਪੂ ਨੂੰ, ਬਿਲਕੁਲ ਹੀ ਬਲਾਈਂਡ ਸੀ।
ਇਹਨੂੰ ਮਸਾਂ ਲੈ ਕੇ ਆਏ, ਚੱਕ ਕੇ ਲੈ ਕੇ ਆਏ ਆ।
ਹਾਂਜੀ,
ਆਉਂਦਾ ਨਹੀਂ ਸੀ ਇਹ, ਮੈਂ ਚੱਕ ਕੇ ਲਿਆਇਆ।
ਤੇ ਅੱਜ ਬਾਪੂ ਜੀ ਨੂੰ ਅੱਖਾਂ ਤੋਂ ਦਿਖਣ ਵੀ ਲੱਗ ਗਿਆ। ਅੱਜ ਬਾਪੂ ਤਕੜਾ ਵੀ ਆ, ਕਾਇਮ ਵੀ ਆ। ਪਰ ਜਿਸ ਦਿਨ ਲੈ ਕੇ ਆਏ ਸੀ, ਦੀਪ ਸਿੰਘ ਵਾਲੇ ਪਿੰਡ 'ਚ ਹੀ ਬਾਪੂ ਬੈਠਾ ਸੀ। ਪਹਿਲਾਂ ਇਹ ਟਿੱਲੇ ਤੇ ਰਹਿੰਦਾ ਸੀ। ਟਿੱਲੇ ਵਾਲੇ ਰਾਜਸਥਾਨ ਤੋਂ ਸੀਗੇ, ਉਹ ਇੱਥੇ ਇਹਨੂੰ ਪਿੰਡ ਛੱਡ ਗਏ ਸੀਗੇ ਆ ਕੇ। ਤੇ ਅੱਖਾਂ ਦੀ ਜਦੋਂ ਲਾਈਟ ਚਲੇ ਗਈ, ਬਿਲਕੁਲ ਹੀ ਬਲਾਈਂਡ ਹੋ ਗਿਆ। ਤੇ ਭਰਾਵਾਂ ਨੇ ਮਦਦ ਨਹੀਂ, ਤੁਹਾਨੂੰ ਪਤਾ ਹੀ ਆ ਅੱਜ ਕੱਲ ਕਿਹੜਾ ਭੈਣ ਕਿਹੜੀ ਭਰਾ ਭਾਈ ਕੋਈ ਨਹੀਂ ਹਨਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸਭ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਸ ਸਭ ਤੋਂ ਉੱਪਰ ਉਹ ਖੁਦ ਆਪ ਹੀ ਆ, ਹੋਰ ਕੋਈ ਨਹੀਂ। ਸੈਲਫਿਸ਼ ਹੋਈ ਜਾਂਦੇ ਅਸੀਂ ਦਿਨੋਂ ਦਿਨ। ਇੱਕ ਐਡਾ ਕੱਦ ਕਾਠ ਬਾਪੂ, ਤਕੜਾ ਸਰੀਰ, ਦੋਨੇ ਅੱਖਾਂ ਤੋਂ ਬਲਾਈਂਡ ਹੋ ਗਿਆ ਔਰ ਸੜਕ ਦੇ ਕਿਨਾਰੇ ਤੇ ਪਿਆ, ਲੋਕ ਦੇਖਣ ਵਾਲੇ ਦੇਖ ਦੇਖ ਲੰਘੀ ਜਾਂਦੇ ਆ। ਆਪਣਿਆਂ ਦੇ ਘਰ ਆਸ-ਪਾਸ ਸੀ, ਉਹ ਵੀ ਅੱਖਾਂ ਪਰੇ ਨੂੰ ਕਰਕੇ ਲੰਘਦੇ ਸੀ। ਪਰ waheguru ਨੇ ਕਿਰਪਾ ਕੀਤੀ। ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਇੱਥੇ ਛੱਡ ਕੇ ਗਏ ਬਾਪੂ ਨੂੰ। ਇਹ ਬਾਪੂ ਜੀ, ਕੀ ਨਾਂ ਤੁਹਾਡਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਹੁਣੀ, ਕਿਉਂਕਿ ਇਹਨਾਂ ਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ, ਸਾਤੋਂ ਜਾ ਨਹੀਂ ਸੀ ਹੋਇਆ, ਫਿਰ ਇਹ ਬਾਈ ਹੁਣੀ ਸਾਡੇ ਕੋਲੇ ਛੱਡ ਕੇ ਗਏ ਸੀ ਆ ਕੇ। ਔਰ ਅੱਜ ਮਿਲਣ ਆਏ ਨੇ ਬਾਪੂ ਬਘੇਲ ਸਿੰਘ ਨੂੰ ਵੀ ਖੁਸ਼ੀ ਆ।
ਹਾਂਜੀ ਹਾਂਜੀ।
ਬਾਪੂ, ਕੌਣ ਆਇਆ ਮਿਲਣ?
ਇਹ ਯਾਰ ਜੋਟੀ ਆ ਮੇਰੇ।
ਯਾਰ ਦੋਸਤ ਹੀ ਆ ਤੇਰੇ?
ਹਾਂ, ਯਾਰ ਯਾਰ।
ਵਾਹ ਬਾਪੂ ਜੀ,
ਚੰਗੇ ਟਰੈਕਟਰ ਇਹਨਾਂ ਕੋਲੇ, ਪੈਲੀ ਚੰਗੀ ਖੁੱਲੀ ਆ।
ਚੰਗੀ ਖੁੱਲੀ ਪੈਲੀ ਵਾਲੇ ਆ।
ਖੁੱਲੀ ਪੈਲੀ ਆ।
ਬਸ ਠੀਕ ਆ, ਠੀਕ ਆ।
ਇਹਨੂੰ ਚੱਕਣ ਲੱਗੇ ਤਾਂ ਕਹਿੰਦਾ ਸੀ ਮੈਨੂੰ ਹੱਥ ਨਾ ਲਾ, ਗੁਰਨਾਮ ਤੂੰ ਪਾਸੇ ਜਾ, ਮੈਨੂੰ ਨਾ ਹੱਥ ਲਾ। ਇਹ ਵਜ਼ੀਰ ਕੇ ਬੱਲੋ ਬੱਲੀ ਲੈ ਚੁੱਕ ਕੇ ਆਂਦਾ ਮੈਨੂੰ ਹੱਥ ਨਾ ਲਾ,
ਐਨ ਬਾਪੂ ਉਦੋਂ ਦਿਖਦਾ ਨਹੀਂ ਸੀ, ਅੰਨਾ ਸੀ ਵਿਚਾਰਾ, ਤੇ ਇਹਨੂੰ ਐਂ ਲੱਗਦਾ ਸੀ ਵੀ ਪਤਾ ਨਹੀਂ ਕੌਣ ਆ, ਕਿੱਥੇ ਲੈ ਕੇ ਚੱਲਿਆ ਮੈਨੂੰ, ਹਨਾ। ਤੇ ਅੱਜ ਦਿਖਣ ਲੱਗ ਗਿਆ।
ਨਾ ਜਾਣਦਾ ਹੀ।
ਦੇਖੋ, ਬਾਪੂ ਦੀਆਂ ਦੋਨੋਂ ਅੱਖਾਂ ਦੀ ਸਰਜਰੀ ਹੋ ਗਈ ਸੀ, ਦੋਨੋਂ ਅੱਖਾਂ ਨੂੰ ਦਿਖਣ ਲੱਗ ਗਿਆ ਬਾਪੂ ਨੂੰ। ਐਦਾਂ ਹੀ ਬਹੁਤ ਬੰਦੇ ਨੇ ਜਿਹੜੇ ਛੋਟੀ ਛੋਟੀ ਸਮੱਸਿਆ ਕਰਕੇ ਅੱਖਾਂ ਤੋਂ ਰੋਸ਼ਨੀ ਗਵਾ ਬੈਠਦੇ ਆ, ਤੇ ਆਪਣੇ ਲੋਕ ਜਿਨ੍ਹਾਂ ਨੇ ਉਹਨਾਂ ਦੀ ਬਾਂਹ ਫੜਨੀ ਉਹ ਫੜਦੇ ਨਹੀਂ, ਤਾਂ ਜ਼ਿੰਦਗੀ ਭਰ ਲਈ ਅੱਖਾਂ ਤੋਂ ਅੰਨੇ ਹੋ ਜਾਂਦੇ ਆ। ਸਾਡੇ ਕੋਲ ਵੀ ਅੰਦਰ 6-7 ਮੈਂਬਰ ਇਹੋ ਜਿਹੇ ਆ ਜਿਨ੍ਹਾਂ ਦੀ ਅੱਖਾਂ ਦੀ ਲਾਈਟ ਕਦੇ ਆਉਣੀ ਹੀ ਨਹੀਂ ਵਾਪਸ।
ਗਲਤੀ ਆਸ-ਪਾਸ ਦੇ ਲੋਕਾਂ ਦੀ, ਆਪਣਿਆਂ ਦੀ ਆ। ਤੇ ਸਮਾਂ ਰਹਿੰਦਿਆਂ ਬਾਈ ਉਹਨਾਂ ਨੇ ਬਾਪੂ ਜੀ ਨੂੰ ਇੱਥੇ ਲਿਆਂਦਾ, ਬਾਪੂ ਜੀ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਤੇ ਅੱਜ ਮਿਲਣ ਵੀ ਆਏ ਆ। ਜਿਹੜੇ ਭੈਣ ਭਰਾ ਸਾਡੇ ਕੋਲ ਮਰੀਜ਼ ਛੱਡ ਕੇ ਜਾਂਦੇ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਮਿਲਣ ਵੀ ਆਇਆ ਕਰੋ। ਜਦੋਂ ਤੁਹਾਡੇ ਨਗਰ ਦਾ ਕੋਈ ਬੰਦਾ, ਕੋਈ ਬੇਬੇ ਆ, ਕੋਈ ਬਾਪੂ ਆ ਸਾਡੇ ਕੋਲੇ, ਕੋਈ ਵੀਰ ਆ, ਕੋਈ ਬੱਚਾ, ਜੇ ਤੁਸੀਂ ਉਹਨਾਂ ਨੂੰ ਥੋੜਾ ਮਿਲਣ ਆਓਗੇ ਨਾ, ਹੌਸਲਾ ਹੋ ਜਾਂਦਾ। ਜੇ ਉਹਨਾਂ ਦੇ ਆਪਣੇ ਨਹੀਂ ਆ ਰਹੇ, ਤੁਸੀਂ ਹੀ ਆਪਣੇ ਬਣ ਕੇ ਆ ਜਾਇਆ ਕਰੋ, ਕਿਉਂਕਿ ਤੁਹਾਡਾ ਦਿੱਤਾ ਹੋਇਆ ਸਾਥ ਉਹ ਅਗਲੇ ਗਾਂਹ ਵਾਲੇ ਬੰਦੇ ਦੀ ਜ਼ਿੰਦਗੀ ਵਧਾ ਸਕਦਾ। ਤੇ ਜੇ ਕਿਤੇ ਮਹੀਨੇ 'ਚ ਗੇੜਾ ਮਾਰ ਜਾਓ ਇੱਕ ਅੱਧਾ, ਇਸ ਤੋਂ ਵੱਡਾ ਦੁਨੀਆ ਦਾ ਕੋਈ ਪੁੰਨ ਨਹੀਂ ਹੋਰ। ਤੇ ਬਾਈ ਤੁਹਾਡਾ ਧੰਨਵਾਦ, ਤੁਸੀਂ ਆਏ ਦੀਪ ਸਿੰਘ ਵਾਲੇ ਤੋਂ ਚੱਲ ਕੇ ਤੇ ਬਾਪੂ ਬਘੇਲ ਸਿੰਘ ਨੂੰ ਹੌਸਲਾ ਦਿੱਤਾ। ਕਿਉਂ ਬਾਪੂ?
ਹਾਂਜੀ, ਹਾਂ, ਹਾਂਜੀ ਹਾਂਜੀ।
ਬਾਪੂ ਕਹਿੰਦਾ ਮੇਰੇ ਆੜੀ ਆ, ਚੰਗੀਆਂ ਜ਼ਮੀਨਾਂ ਵਾਲੇ ਆ, ਮੇਰੇ ਦੋਸਤ ਮਿੱਤਰ ਹੀ ਆ ਮੇਰੇ।
ਵਧੀਆ ਜ਼ਮੀਨ ਆ ਇਸ ਪਿੰਡ ਦੀ।
ਹਾਂ, ਜਾ ਕੇ ਆਏ ਕੋਈ ਨਾ ਬਾਪੂ। ਵਾਹਿ ਖਾਲਸਾ, waheguru.